ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ। ਆਪਣਾ ਆਪਣਾ ਗੁਰਜਪਨੀਤ ਬੋਲ ਰਹੇ ਜੀ?
ਹਾਂ ਹਾਂਜੀ ਹਾਂਜੀ ਗੁਰਜਪਨੀਤ ਸਿੰਘ ਬੋਲ ਰਿਹਾ।
ਅੱਛਾ ਅੱਛਾ, ਮੈਂ ਇੱਕ ਮਿੰਟ ਤੁਹਾਨੂੰ ਨਾ Video Call ਹੀ ਲਾ ਰਿਹਾ।
ਹਾਂਜੀ ਸਰ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਠੀਕ ਹੋ? ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Firstly, congratulations.
Thank you so much sir, thank you so much sir ਜੀ।
You you made us all very proud. We are ਬੜਾ ਮਾਣ ਹੈ ਤੁਹਾਡੀ ਜਦੋਂ ਮੈਂ ਖਬਰ ਪੜ੍ਹੀ, ਸੁਣੀ that uh, and ਤੁਹਾਡੀ ਜੋ ਡੈਡੀਕੇਸ਼ਨ ਹੈ, my my salute to that dedication.
Thank you sir.
Amazing. So you are ਤੁਸੀਂ you are born in Ludhiana?
ਹਾਂਜੀ, ਤੇ ਮੇਰੇ ਘਰ ਦੇ ਸਾਰੇ ਅੰਬਾਲੇ ਨੇ ਤੇ ਲਾਈਕ ਮੇਰੇ ਨਾਨਕੇ ਲੁਧਿਆਣੇ ਦੇ ਸਾਰੇ।
And ਅੱਛਾ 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 ਨਹੀਂ ਤੇ ਕੀ ਆਪਣਾ ਅੰਬਾਲੇ ਕੀ ਕਰਦੇ ਬਜ਼ੁਰਗ, ਕੀ ਕਰਦੇ ਆ ਤੁਹਾਡੀ ਫੈਮਿਲੀ?
ਹਾਂ, ਮੇਰੇ ਪਾਪਾ ਫੋਟੋਗ੍ਰਾਫੀ ਕਰਦੇ ਜੀ।
ਅੱਛਾ, ਬੜੀ ਹਿੰਮਤ ਹੈ ਯਾਰ, ਕਿੱਥੋਂ ਕਿੱਥੇ ਤਮਿਲਨਾਡੂ। ਫਿਰ ਕਿਹਨੇ ਗਾਈਡ ਕੀਤਾ ਉੱਥੇ ਤਮਿਲਨਾਡੂ ਜਾਣ ਲਈ?
ਸਾਨੂੰ ਇੱਕ ਕੋਚ ਸੀਗਾ ਜੀ, ਕਿਉਂਕਿ ਮੈਨੂੰ ਜਦ ਆਪਾਂ ਅਸੀਂ ਪੰਜਾਬ ਵਾਲੇ ਖੇਡੇ ਤਾਂ ਸਾਨੂੰ ਕੁਝ ਮਿਲਿਆ ਨਹੀਂ, ਤੇ ਫਿਰ ਮੇਰੇ ਕੋਚ ਨੇ ਮੈਨੂੰ ਸੁਜੈਸਟ ਕੀਤਾ, ਫਿਰ ਮੈਂ ਉਧਰ ਚੇਨਈ ਚਲਾ ਗਿਆ ਤੇ ਉਧਰ ਮੈਨੂੰ ਕ੍ਰਿਕਟ ਖੇਡਿਆ ਮੈਂ ਛੇ ਸੱਤ ਸਾਲ ਤੋਂ ਹੈਗਾ ਉੱਥੇ, ਤੇ ਖੇਡਦੇ ਖੇਡਦੇ ਅੱਜ ਮੈਨੂੰ ਮੁਕਾਮ ਮਿਲਿਆ।
ਹਾਂ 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 ਨਹੀਂ ਨਹੀਂ, ਬਹੁਤ ਖੁਸ਼ੀ ਦੀ ਗੱਲ ਹੈ ਜੀ। You you really made me proud and ਮੈਨੂੰ ਮੈਂ ਆਪਦੇ ਬੱਚੇ ਨਾਲ ਇਹ ਗੱਲ ਸ਼ੇਅਰ ਕਰੂੰਗਾ ਕਿ ਹਿੰਮਤ, ਨੈਵਰ ਲੂਜ਼ ਹੋਪ ਔਰ ਡੈਡੀਕੇਟਿਡ ਰਹੋ, ਇਮਾਨਦਾਰੀ ਨਾਲ ਆਪਦੀ ਮਿਹਨਤ ਕਰੋ ਤੇ ਗੁਰੂ ਸਾਹਿਬ ਫਲ ਜ਼ਰੂਰ ਅਹ, ਦਿੰਦੇ ਆ। ਔਰ ਇਹ ਤੁਹਾਡੇ 'ਚ ਬੜੀ ਹਿੰਮਤ ਹੈ ਜੀ, ਜਾ ਕੇ ਚੇਨਈ ਜਿੱਥੇ ਲੈਂਗੁਏਜ ਬੈਰੀਅਰ ਸੀ, ਸਭ ਕੁਝ ਸੀ, ਬਟ ਸੋ ਤੁਸੀਂ ਹੁਣ ਤਮਿਲੀਅਨ ਬੋਲ ਲੈਂਦੇ ਹੋ?
ਨਹੀਂ ਜੀ ਨਹੀਂ, ਥੋੜੀ ਬਹੁਤ ਹੁਣ ਸਭ ਲੱਗ ਗਿਆ ਤੇ ਲ- ਹੁਣ ਉਹਨਾਂ ਨਾਲ ਡਰੈਸਿੰਗ ਰੂਮ ਸ਼ੇਅਰ ਕਰਦੇ ਆ, ਖੇਡਦੇ ਆ, ਇਕੱਠੇ, ਸਿੱਖ ਲੈਂਦੇ, ਖਾ ਲੈਂਦੇ ਆਪ।
ਹਾਂ, ਮੈਂ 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 ਵੀ ਉੱਥੇ ਜਾ ਆਈ ਯੂਜ਼ਡ ਟੂ ਰੈਲੀ, ਸਾਡਾ ਵੀ ਕਾਰ ਰੈਲਿੰਗ ਕਰਦਾ ਸੀ ਮੈਂ। ਸਾਡੇ ਜਿਹੜੇ ਟਿਊਨਰ ਸੀ ਉਹ ਤਮਿਲਨਾਡੂ ਤੋਂ ਸੀ, ਕੋਇੰਬਟੋਰ ਤੋਂ।
ਓਕੇ। ਹਾਂਜੀ ਹਾਂਜੀ
ਅਹ, ਸੋ ਮੈਨੂੰ ਵੀ ਥੋੜੀ ਬਹੁਤੀ ਅਹ, ਤਮਿਲੀਅਨ ਆਉਂਦੀ ਸੀ। ਇੱਕ ਤਾਂ ਲਫ਼ਜ਼ ਵਰਤੇ ਸੀ, ਇੱਲਾ ਇੱਲਾ, ਇਹੋ ਜਿਹਾ ਕੁਝ ਕਹਿੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਸੋ ਨਹੀਂ, ਲਵਲੀ, ਬਹੁਤ ਖੁਸ਼ੀ ਹੋਈ। ਤੁਸੀਂ ਬਿਜ਼ੀ ਹੋ, we'll speak later, but Guru Sahib ਮਿਹਰ ਬਖਸ਼ਿਸ਼ ਕਰਨ ਤੁਹਾਨੂੰ। ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ and may you rise to the occasion, I P L ਚ become a shining star and make all Punjabis very proud. ਔਰ ਕਦੇ ਵੀ ਆਪ ਦੀ ਇਹ ਲੁੱਕ ਨਾ ਬਦਲਿਓ।
Thank you.
ਇਹ ਜਿਹੜੀ ਇਹ ਪਛਾਣ ਹੈ ਜਿਹੜੀ ਸਿੱਖੀ ਦੀ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਮਤਲਬ this is going to ਇਸ ਇਸ ਦੇ ਵੀ ਇਸ ਨੂੰ ਵੀ ਮਾਣ ਮਿਲੇ ਔਰ ਇਹ ਤੁਹਾਡੀ ਪਛਾਣ ਹੈ and I'm so happy to see you. ਸਾਬਤ ਸੂਰਤ ਵੇਖ ਕੇ ਖੁਸ਼ੀ ਹੋ ਜਾਂਦੀ ਹੈ ਮਨ ਨੂੰ।
Thank you sir, thank you sir,
ਬਹੁਤ ਬਹੁਤ ਵਧਾਈ।
thank you sir, thank you sir, ਤੁਹਾਡਾ ਬਹੁਤ।
Congratulations. God bless you. May and you're a fast bowler, I've been told.
ਹਾਂਜੀ ਸਰ।
But uh, ਚੱਕ ਦਿਓ ਫੱਟੇ।
ਬਿਲਕੁਲ।
Sir, ਬਿਲਕੁਲ।
Lovely, congratulation, all the best. ਤੁਹਾਡੇ ਲਈ ਆਈ ਵਾਰੀ ਅਰਦਾਸ ਕਰਿਆ ਕਰਾਂਗੇ। ਲਵਲੀ, ਆਲ ਦਾ ਬੈਸਟ, ਗੁਰੂ ਸਾਹਿਬ ਕਿਰਪਾ ਕਰਨ।
ਹਾਂਜੀ, ਬਿਲਕੁਲ। ਹਾਂਜੀ, thank you sir, thank you sir.
ਚੰਗਾ ਜੀ, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Bye.
Thank you, God bless you.
Thank you sir.